ਸਤਿਕਾਰਯੋਗ ਪੰਜਾਬੀ ਭਰਾਵੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਤੇਜ ਸਿੰਘ ਬਹਿਮਣ, ਸਾਬਕਾ ਸੂਬਾ ਪ੍ਰਧਾਨ, ਇਨਸਾਫ ਦੀ ਆਵਾਜ਼ ਪੰਜਾਬ, ਅੱਜ ਫੇਰ ਤੁਹਾਡੇ ਰੂਬਰੂ ਹੋਇਆ ਨਵੀਂ ਲਾਈਵ ਵੀਡੀਓ ਲੈ ਕੇ। ਵੀਡੀਓ ਇਹ ਵੀ ਆਪਣੀ ਪਿਛਲੇ ਦੋ ਮੁੱਦਿਆਂ ਨਾਲ ਸੰਬੰਧਿਤ ਹੀ ਹੈ, ਪਰਾਲੀ ਸਾੜਨ ਸੰਬੰਧੀ। ਸੋ ਮੈਂ ਇਹਦੇ ਸੰਬੰਧ 'ਚ ਤੁਹਾਡੇ ਨਾਲ ਕੁਝ ਗੱਲਾਂ, ਜਿਸ ਤਰ੍ਹਾਂ ਆਪਾਂ ਕਹੇ ਦੋ ਤਿੰਨ ਵੀਡੀਓ ਪਾਉਣ ਦੀ ਕੋਸ਼ਿਸ਼ ਕਰਾਂਗੇ। ਲੰਮੀ ਵੀਡੀਓ ਹੋ ਜਾਂਦੀ ਹੈ, ਕੁਛ ਵੀਰਾਂ ਨੂੰ ਦੇਖਣ 'ਚ ਦਿੱਕਤ ਆਉਂਦੀ ਹੈ। ਸੋ ਜਿਸ ਤਰ੍ਹਾਂ ਮੈਂ ਪਹਿਲਾਂ ਵੀ ਦੱਸਦਾ ਹੁੰਦਾ ਕਾਫੀ ਵੀਡੀਓ ਦੇ ਵਿੱਚ ਕਿ ਅਸੀਂ ਜਿਹੜੀ ਪਰਾਲੀ ਹੈ, ਉਹਨੂੰ ਮੈਂ ਪਿਛਲੇ 10 ਸਾਲ ਤੋਂ ਭਾਵੇਂ ਕਣਕ ਦੀ ਹੋਵੇ, ਭਾਵੇਂ ਝੋਨੇ ਦੀ ਹੋਵੇ, ਅੱਗ ਨਹੀਂ ਲਾਈ। ਆਹ ਦੇਖੋ, ਸੁਪਰ ਸੀਡਰ ਨਾਲ ਕਣਕ ਬੀਜੀ ਹੋਈ ਹੈ ਸਾਰੀ ਇਹ ਆਪਣੇ ਖੇਤ ਦੇ ਵਿੱਚ, ਸਬੂਤ ਆ ਬਕਾਇਦਾ। ਆਹ ਕੋਠਾ ਹੈ ਜੀ, ਕੱਲ੍ਹ ਨੂੰ ਕੋਈ ਐ ਵੀ ਕਹੇ ਹੋਰ ਖੇਤ ਦੀ ਹੈ। ਆਹ ਟਿੱਬਾ ਪਾਂਡੋ ਦਾ ਆਪਣੇ ਖੇਤ ਲੱਗਿਆ ਹੋਇਆ। ਸੋਲਰ ਪੈਨਲ ਵਾਲੀਆਂ ਪਲੇਟਾਂ ਸਿੰਘਪੁਰੇ ਦੀ ਹੱਦ ਦੇ ਬਿਲਕੁਲ ਨਾਲ। ਐਸਾ ਮੈਂ ਹੁਣ ਬੇਨਤੀ ਕਰਦਾ ਹਾਂ ਕਿ ਆਪਾਂ ਕਹਿੰਦੇ ਆਂ, ਜਿਹੜੀ ਮੇਨ ਗੱਲ ਹੈ, ਸਰਕਾਰ ਕੀ ਕਰੇ ਇਹਦੇ ਵਿੱਚ? ਸਭ ਤੋਂ ਪਹਿਲਾ ਕੰਮ ਤਾਂ ਇਹ ਹੈ, ਸਾਨੂੰ ਸਾਡੀ ਫਸਲ ਦਾ ਪੂਰਾ ਭਾਅ ਦੇਵੇ। 1960, 1970 ਵਾਲੇ ਦਹਾਕੇ ਤੋਂ ਲੈ ਕੇ ਅੱਜ ਤੱਕ ਜੋ ਮਹਿੰਗਾਈ ਦੀ ਦਰ ਵਧੀ ਹੈ ਜਾਂ ਜੋ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਹੈ, ਉਹਦੇ ਮੁਤਾਬਕ ਸਾਨੂੰ ਹਰ ਫਸਲ ਦਾ ਸਾਡੀ ਦਾ ਭਾਅ ਦੇਵੇ। ਸਾਡੇ ਕਣਕ ਝੋਨੇ ਦਾ ਭਾਅ ਵੀ ਉਹਦੇ ਮੁਤਾਬਕ ਹੋਵੇ। ਜਿਹੜੇ ਮੇਰੇ ਭਰਾ ਕਹਿ ਦਿੰਦੇ ਆ, ਮੈਂ ਵੀ ਕਹਿੰਦਾ ਹੁੰਦਾ ਕਿ ਮੇਰੇ ਕੋਲ ਤਾਂ ਯਾਰ ਐਸਰ ਟਰੈਕਟਰ ਹੈ। ਸਹੀ ਗੱਲ ਆ, ਵੱਡੇ ਟਰੈਕਟਰ ਕਿੱਥੋਂ ਲਈਏ 4x4 ਨਾਲ? ਵੱਡੇ ਟਰੈਕਟਰਾਂ ਨਾਲ ਇਹਦਾ ਕੋਈ ਹੱਲ ਸੌਖਾ ਹੈ ਥੋੜ੍ਹਾ ਜਿਹਾ। ਸੋ ਮੈਂ ਜਦੋਂ ਸਾਡੇ ਕੋਲ ਸਾਡੀ ਫਸਲ ਦਾ ਸਹੀ ਮੁੱਲ ਮਿਲੂਗਾ ਸਾਨੂੰ, ਭਾਵੇਂ ਸਾਰੀਆਂ ਸਬਸਿਡੀਆਂ ਬੰਦ ਕਰ ਦੇਵੇ ਸਰਕਾਰ, ਸਾਡੀ ਫਸਲ ਦਾ ਮੁੱਲ ਮਹਿੰਗਾਈ ਦੀ ਦਰ ਨਾਲ ਜੋੜ ਕੇ ਡਾਕਟਰ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਦੇ ਮੁਤਾਬਕ ਜੇ ਸਰਕਾਰ ਦਿੰਦੀ ਹੈ, ਤਾਂ ਮੈਂ ਇਸ ਗੱਲ ਦੀ ਗਰੰਟੀ ਦਿੰਦਾ ਕਿ ਜੇ ਮੈਂ ਆਮ ਬੰਦਾ ਬਿਨਾਂ ਭਾਅ ਦੀ ਅੱਜ ਵੀ ਸਾਡੀ ਲੁੱਟ ਹੁੰਦੀ ਹੈ, ਇਹਦੇ ਬਾਵਜੂਦ ਇੰਨਾ ਕੁ ਕਰ ਸਕਦਾ ਕਿ ਪਰਾਲੀ ਨਾ ਸਾੜਨ ਦਾ 10 ਸਾਲ ਤੋਂ ਉਪਰਾਲਾ ਬਿਨਾਂ ਸਰਕਾਰ ਤੋਂ ਕੋਈ ਸਬਸਿਡੀ ਲਏ ਤੋਂ, ਕਿਸੇ ਸੰਦ ਤੇ ਕੋਈ ਸਬਸਿਡੀ ਨਹੀਂ ਲਈ ਅੱਜ ਤੱਕ, ਤਾਂ ਸਾਰੇ ਕਿਸਾਨ ਵੀ ਕਰ ਸਕਦੇ ਆ, ਪਰ ਕਰਨਗੇ ਤਾਂ ਸਭ ਤੋਂ ਪਹਿਲਾ ਕੰਮ ਸਰਕਾਰ ਭਾਅ ਦੇਵੇ। ਸਾਡੀਆਂ ਕਿਸਾਨ ਜਥੇਬੰਦੀਆਂ ਇੱਕ ਮੰਚ ਤੇ ਇਕੱਠੀਆਂ ਹੋ ਕੇ, ਪਹਿਲਾਂ ਵਾਲੇ ਦਿੱਲੀ ਵਾਲੇ ਮੋਰਚੇ ਵਾਲਾ ਕੰਮ ਨਹੀਂ ਹੋਵੇ ਵੀ ਪੱਲੀਆਂ ਚੱਕ ਲਿਆਏ, ਲਕੀਰ ਖਿੱਚ ਕੇ ਲੜਾਈ ਲੜਨ ਜੇ ਸਰਕਾਰ ਨਹੀਂ ਦਿੰਦੀ।
ਕਿ ਅਸੀਂ ਭਾਅ ਲੈ ਕੇ ਹੀ ਪਿੱਛੇ ਹਟਾਂਗੇ, ਨਾ ਕਿ ਇੱਕ ਦੂਜੇ ਦੀਆਂ ਲੱਤਾਂ ਖਿੱਚਣ ਵਾਲੀ ਗੱਲ ਦੀ ਬਜਾਏ ਲਕੀਰ ਖਿੱਚ ਕੇ ਲੜਾਈ ਲੜੀ ਜਾਵੇ ਤੇ ਸਰਕਾਰ ਉਹਦਾ ਸਾਨੂੰ ਭਾਅ ਦੇਵੇ, ਤਾਂ ਮੈਂ ਇਸ ਗੱਲ ਦੀ ਗਰੰਟੀ ਦਿੰਦਾ, ਜਿਵੇਂ ਕਹਿੰਦੇ ਹਾਥੀ ਦੀ ਪੈੜ 'ਚ ਸਾਰੀਆਂ ਪੈੜਾਂ ਹੀ ਆ ਜਾਂਦੀਆਂ, ਉਹੀ ਗੱਲ ਆ ਮੇਰੇ ਭਰਾਵੋ, ਹਾਥੀ ਦੀ ਪੈੜ ਵਾਲਾ ਕੰਮ ਹੀ ਇਹ ਹੈ। ਮੈਂ ਕਹਿ ਰਿਹਾ ਸੀ ਕਿ ਹਾਥੀ ਦੀ ਪੈੜ 'ਚ ਸਾਰੀਆਂ ਪੈੜਾਂ ਆ ਜਾਂਦੀਆਂ, ਮਤਲਬ ਜਦੋਂ ਜੇਬ ਦੇ ਵਿੱਚ ਗਾਂਧੀ ਹੋਵੇ ਨਾ, ਫਿਰ ਗਾਂਧੀ ਦੀ ਇੰਨੀ ਤਾਕਤ ਹੈ। ਮੈਂ ਕਈ ਵਾਰੀ ਸਟੇਜਾਂ 'ਤੇ ਵੀ ਇਹ ਗੱਲ ਬੋਲ ਦਿੰਦਾ ਹੁੰਦਾ ਕਿ ਇਹ ਗੁਰੂ ਘਰ ਦੀ ਗੋਲਕ ਤੱਕ ਨੰਗੇ ਸਿਰ ਜਾਂਦਾ, ਹੋਰ ਬੰਦਾ ਜਾ ਕੇ ਦਿਖਾ ਦੇ ਕੋਈ। ਜਦੋਂ ਤੁਹਾਡੀ ਜੇਬ 'ਚ ਗਾਂਧੀ ਹੈ, ਤੁਹਾਡੀ ਜੇਬ 'ਚ ਚਾਰ ਪੈਸੇ ਹੈਗੇ ਆ, ਤੁਸੀਂ ਸੌਖੇ ਆ, ਤੁਹਾਨੂੰ ਫਸਲ ਦਾ ਭਾਅ ਸਹੀ ਮਿਲਦਾ, ਤੁਸੀਂ ਖੁਸ਼ਹਾਲ ਆ, ਤੁਸੀਂ ਆਪਦੇ ਬੱਚਿਆਂ ਨੂੰ ਹੋਰ ਕੰਮਾਂ ਦੇ ਬਜਾਏ ਖੇਤੀ ਨਾਲ ਜੋੜੋਗੇ। ਜਦੋਂ ਇੱਧਰ ਜੋੜਾਂਗੇ, ਤੁਹਾਡੀ ਜੇਬ 'ਚ ਪੈਸੇ ਹੋਣ ਤਾਂ ਤੁਸੀਂ ਡੀਜ਼ਲ ਵੀ ਮਚਾ ਦਿਓਗੇ, ਮਹਿੰਗੇ ਟਰੈਕਟਰ ਵੀ ਲੈ ਲਾਂਗੇ, ਸਾਰਾ ਕੁਝ ਕਰ ਲਾਂਗੇ। ਪਰ ਸਭ ਤੋਂ ਪਹਿਲਾ ਕੰਮ ਮੈਂ ਫੇਰ ਕਹਿੰਦਾ, ਹਾਥੀ ਦੀ ਪੈੜ 'ਚ ਸਾਰੀਆਂ ਪੈੜਾਂ ਆ ਜਾਂਦੇ, ਸਾਡਾ ਜਿਹੜਾ ਬਣਦਾ ਭਾਅ ਹੈ ਸਾਨੂੰ ਉਹ ਨਹੀਂ ਮਿਲਦਾ ਹੈਗਾ। ਸਗੋਂ ਬਹੁਤ ਸਾਰੀਆਂ ਮੰਡੀਆਂ ਦੇ ਵਿੱਚ ਕਣਕ ਝੋਨੇ 'ਤੇ ਜਾਂ ਹੋਰ ਫਸਲਾਂ 'ਤੇ ਜਿਹੜੀ MSP rate ਹੁੰਦਾ, ਉਹ 'ਤੇ ਵੀ ਕਟੌਤੀਆਂ ਲਾਈਆਂ ਜਾਂਦੀਆਂ, ਖੱਜਲ ਖੁਆਰ ਕਰਕੇ ਕਿਸਾਨਾਂ ਦੀ ਲੁੱਟ ਕੀਤੀ ਜਾਂਦੀ ਹੈ। ਵੱਡੇ ਵੱਡੇ ਸੈਲਰ ਮਾਲਕਾਂ ਵੱਲੋਂ ਆਪਣੀਆਂ ਮਸ਼ੀਨਾਂ ਦੇ ਪੁਆਇੰਟ ਵਧਾਏ ਜਾਂਦੇ ਆ, 5-5 ਪੁਆਇੰਟ, ਮਤਲਬ ਕੁਇੰਟਲ ਮਗਰ 5-5 ਕਿੱਲੋ ਵੀ ਮਾਰ ਰਹੇ ਆ ਆਮ ਹੀ। ਕਿਸਾਨ ਦੀ ਹਰ ਥਾਂ 'ਤੇ ਲੁੱਟ ਹੁੰਦੀ ਹੈ। ਮੈਂ ਕਹਿੰਦਾ ਸਰਕਾਰ ਭਾਅ ਦੇਵੇ, ਸਹੀ ਗਰੰਟੀ ਦੇਵੇ, ਉਹਨਾਂ ਦੀ ਮਸ਼ੀਨਾਂ ਦੀ ਗਰੰਟੀ ਹੋਵੇ, ਹਰ ਚੀਜ਼ ਦੀ ਗਰੰਟੀ ਹੋਵੇ। ਸਾਡੀ ਪਰਾਲੀ ਤਾਂ ਚੀਜ਼ ਹੀ ਕੁਛ ਨਹੀਂ, ਸਭ ਤੋਂ ਵੱਡੀ ਗੱਲ ਹੈ ਭਾਅ। ਅਗਲੀ ਵੀਡੀਓ ਦੇ ਵਿੱਚ ਅਗਲੀ ਗੱਲ ਲੈ ਕੇ ਐਸੇ ਮੁੱਦੇ ਨੂੰ ਫੇਰ ਹਾਜ਼ਰ ਹੋਵਾਂਗੇ। ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਗਲਤੀ ਹੋਏ ਤਾਂ ਸੰਗਤ ਮਾਫੀ ਯੋਗ ਹੈ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।